ਸਿੱਖ ਨਜ਼ਰੀਆ ਇਹਨਾਂ ਨੂੰ ਦੇਖ ਰਿਹਾ ਵੀ ਇਹ ਬੇਅਦਬੀ ਹੋ ਗਈ ਆ।
ਹੂੰ
ਜੋ ਸੱਭਿਆਚਾਰ ਵਾਲਾ ਨਜ਼ਰੀਆ ਦੇਖੂਗਾ, ਉਦੋਂ ਕਹੂਗਾ ਵੀ ਇਹ ਜਨੂੰਨ ਆ। ਪੰਜਾਬ ਨੂੰ ਕੀ ਬਣਾ ਕੇ ਪੇਸ਼ ਕੀਤਾ ਗਿਆ ਵਾ?
ਹੂੰ
ਪੰਜਾਬ ਨੂੰ ਜੇ ਵਰਲਡ ਲੈਵਲ ਤੇ ਦੇਖੋ ਵੀ ਭੰਗੜੇ ਵਾਲੇ ਆ, ਪਰ ਅਸੀਂ ਭੰਗੜੇ ਵਾਲੇ ਦਿਖਾਓ ਸਾਈਂ ਕਿੱਥੇ ਭੰਗੜੇ ਵਾਲੇ?
ਹੂੰ ਸਿੱਖ ਧਰਮ ਦੇ ਵਿੱਚ ਸੱਭਿਆਚਾਰ ਭੰਗੜੇ ਦਾ ਕੋਈ ਮੇਲ ਨਹੀਂ ਹੈਗਾ।
ਕੋਈ ਮੇਲ ਨਹੀਂ ਹੈਗਾ ਜੀ, ਇਹ ਦੋਵੇਂ ਚੀਜ਼ਾਂ ਅਲੱਗ-ਅਲੱਗ ਆ।
ਹੂੰ ਫਿਰ ਪੱਗ ਦਾ ਕਨਫਲਿਕਟ ਕੀ ਹੈ?
ਪੱਗ ਦਾ ਵੀ ਜੇ ਬਸ ਇਹੀ ਆ ਵੀ ਜੇ ਤੁਸੀਂ ਬੰਨ੍ਹ ਰਹੇ ਹੋ, ਇਹ ਇਹ ਦੇਖੋ ਵੀ ਕਿਸੇ ਦੀ ਕਿਸੇ ਦੀ ਭਾਵਨਾ ਤੇ ਠੇਸ ਨਾ ਪਹੁੰਚੇ।
ਫਿਰ ਜੋ ਅੱਜ ਇਹ ਘਟਨਾ ਹੋਈ ਆ, ਜੋ ਇਹ ਵੀਡੀਓ ਵਾਇਰਲ ਹੋ ਰਿਹਾ ਹੈਗਾ, ਫਿਰ ਇਹਦੇ ਉੱਤੇ ਸਿੱਖ ਆਪਦਾ ਰੋਸ ਜ਼ਾਹਿਰ ਕਰਨ ਜਾਂ ਨਾ ਕਰਨ?
ਬਿਲਕੁਲ ਕਰਨ ਜੀ, ਉਹਨਾਂ ਦੀ ਪਹਿਚਾਣ ਆ।
ਹੂੰ ਮੀਆਂ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਸਾਰੇ ਸਿਰ ਝੁਕਾਉਣੇ ਆ, ਕਿ ਉਹ ਉਹਨਾਂ ਵੱਲ ਐਕਸ਼ਨ ਨਹੀਂ ਲੈਂਦੇਗੇ?
ਉਹ ਆਪਦੇ ਵੱਲ ਐਕਸ਼ਨ ਲੈਣ ਤਾਂ ਫਿਰ ਉਹ ਦੂਜਿਆਂ ਵੱਲ ਲੈਣਗੇ ਨਾ। ਸਰਕਾਰਾਂ ਦਾ ਹੱਥ ਆ ਵੀ ਇੱਕ ਹਿਸਾਬ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਸਰਕਾਰਾਂ ਚਲਾ ਰਹੀਆਂ। ਤੁਸੀਂ ਆ ਇੱਕ ਪਾਸੇ ਆਪਦੀਆਂ ਸਰਕਾਰਾਂ ਨਾਲ ਯਾਰੀਆਂ ਪਾਉਣੀਆਂ, ਫਿਰ ਦਲ ਪੰਥ ਨੂੰ ਆ ਸੱਦੋਗੇ, ਉਹ ਕਿਵੇਂ ਆਉਣਗੇ?
ਹੂੰ
ਉਹਨਾਂ ਦਾ ਤੇ ਆਪ ਉਹਨਾਂ ਦੀ ਖਾਲਸਾ ਅਕਾਲ ਪੁਰਖ ਦੀ ਫੌਜ ਆ, ਉਹ ਤਾਂ ਫਿਰ ਆਜ਼ਾਦ ਆ।
The impact ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਮੈਂ ਹਾਂ ਰਾਜਦੀਪ ਸਿੰਘ। ਅੱਜ ਗੱਲਬਾਤ ਕਰਾਂਗੇ ਦਸਤਾਰ ਦੇ ਉੱਤੇ। ਦਸਤਾਰ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕੁਝ ਮੁੰਡੇ ਭੰਗੜਾ ਪਾ ਰਹੇ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਜਿਹੜੀ ਦਸਤਾਰ ਢਿੱਲੀ ਹੁੰਦੀ ਆ ਤੇ ਉਹ ਆਪਣੀ ਦਸਤਾਰ ਨੂੰ ਲਾਹ ਕੇ ਹੇਠਾਂ ਰੱਖ ਦਿੰਦਾ। ਬਹੁਤ ਸਾਰੇ ਲੋਕ ਉਸ ਨੂੰ ਮਾੜਾ ਕਹਿ ਰਹੇ ਨੇ ਤੇ ਬਹੁਤ ਸਾਰੇ ਲੋਕ ਉਸ ਨੂੰ ਸਹੀ ਵੀ ਦੱਸ ਰਹੇ ਨੇ। ਇਸੇ ਚੀਜ਼ ਦੇ ਉੱਤੇ ਗੱਲਬਾਤ ਹੋਵੇਗੀ, ਚਰਚਾ ਹੋਵੇਗੀ। ਸਾਡੇ ਨਾਲ ਗੁਰਸਿੱਖੀ ਬਾਣੇ ਦੇ ਵਿੱਚ ਨੌਜਵਾਨ ਇਕਬਾਲ ਸਿੰਘ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਬਾਲ ਸਿੰਘ ਜੀ, ਤੁਸੀਂ ਵੀ ਵੀਡੀਓ ਦੇਖਿਆ ਹੋਵੇਗਾ, YouTube social media ਦੇ ਉੱਤੇ ਇਸ ਵਕਤ ਉਹ ਵੀਡੀਓ ਬਹੁਤ ਟ੍ਰੈਂਡਿੰਗ ਕਰ ਰਿਹਾ, ਤੇ ਸੱਭਿਆਚਾਰਕ ਵਾਲੇ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਉਹਨੇ ਠੀਕ ਆ ਯਾਰ, ਉਹ ਬਹੁਤ ਵਧੀਆ ਉਹਦਾ ਨਿਰਣਾ ਸੀਗਾ ਹਨਾ, ਉਹਨੇ ਆਪਦਾ ਭੰਗੜੇ ਨੂੰ ਪਹਿਲ ਦਿੱਤੀ।
ਹਾਂਜੀ,
ਜਿਹੜੇ ਆਪਣੇ ਸਿੱਖ ਧਰਮ ਦੇ ਜਿਹੜੇ ਹੈਗੇ ਵਿਦਵਾਨ ਕਹਿ ਦਈਏ ਜਾਂ ਸਿੱਖ ਧਰਮ ਵਾਲੇ ਲੋਕ ਨੇ, ਉਹਨੂੰ ਕਹਿ ਰਹੇ ਨੇ ਕਿ ਇਹ ਮਾੜੀ ਗੱਲ ਆ ਵੀ ਦਸਤਾਰ ਦੀ ਬੇਅਦਬੀ ਹੋਈ ਆ। ਤੁਸੀਂ ਇੱਕ ਸਿੱਖ ਹੋਣ ਦੇ ਨਾਤੇ ਕਿਵੇਂ ਦੇਖ ਰਹੇ ਹੋ?
ਵੀ ਇਸ ਚੀਜ਼ ਨੂੰ ਦੇਖਣ ਦਾ ਦੇਖੋ ਨਜ਼ਰੀਆ ਹੁੰਦਾ, ਹਰੇਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਹੁੰਦਾ।
ਹੂੰ
ਕਿਸੇ ਨੂੰ ਮਣੀਪੁਰ ਵਾਲੀ ਘਟਨਾ ਕੋਈ ਸਹੀ ਵੀ ਲੱਗੀ ਹੋਊਗੀ, ਕਿਸੇ ਨੂੰ ਗਲਤ ਲੱਗੀ ਹੋਊ, ਹਰ ਇੱਕ ਦਾ ਨਜ਼ਰੀਆ।
ਹੂੰ
ਹੁਣ ਇੱਥੇ ਜਿਹੜੀ ਗੱਲ ਆ, ਜਦੋਂ ਇੱਕ ਸੱਭਿਆਚਾਰ ਵਾਲਾ ਬੰਦਾ ਦੇਖੂਗਾ, ਉਹਨੂੰ ਪੇਸ਼ ਕਰੂਗਾ ਵੀ ਇੱਕ ਜਨੂੰਨ ਸੀਗਾ ਉਸ ਉਸ ਮੁੰਡੇ ਦੇ ਵਿੱਚ, ਤੇ ਉਹਨੇ ਉਹ ਪੱਗ ਲਾਹੁਣ ਤੋਂ ਬਾਅਦ ਜਿਹੜੇ ਢਿੱਲੀ ਹੋਣ ਦੇ ਬਾਅਦ ਪੱਗ ਲਾਹ ਕੇ ਤੇ ਉਹਨੂੰ ਭੰਗੜੇ ਨੂੰ ਕੰਟੀਨਿਊ ਰੱਖਿਆ, ਹਨਾ, ਉਹ ਇੱਕ ਜਨੂੰਨ ਵਜੋਂ ਪੇਸ਼ ਕਰੂਗਾ।
ਹੂੰ ਹੂੰ
ਲੇਕਿਨ ਜਿਹੜਾ ਇੱਕ ਸਿੱਖੀ ਬਾਣੇ ਦੇ ਵਿੱਚ ਆ ਜਾਂ ਸਿੱਖ ਨਜ਼ਰੀਏ ਦੇ ਵਿੱਚ ਸਿੱਖ ਸਿਧਾਂਤਾਂ ਨੂੰ ਮੰਨਣ ਵਾਲਾ, ਉਹ ਕਹੂਗਾ ਕਿ ਪੱਗ ਦੀ ਬੇਅਦਬੀ ਕਰਤੀ। ਹੁਣ ਦੋਵਾਂ ਦਾ ਜਿਹੜਾ ਨਜ਼ਰੀਆ, ਦੋਵਾਂ ਦਾ ਆਪਣੇ ਆਪਣੇ ਥਾਂ ਤੇ ਸਹੀ ਆ, ਸੱਭਿਆਚਾਰ ਵਾਲੇ ਆਪਣੇ ਥਾਂ ਤੇ ਸਹੀ ਆ, ਉਹ ਆਪਣੇ ਥਾਂ ਤੇ ਸਹੀ ਆ।
ਹੂੰ
ਇਹ ਗੱਲ ਇੱਥੇ ਹੈ ਵੀ ਦੇਖਣ ਦਾ ਨਜ਼ਰੀਆ।
ਹੂੰ
ਪਰ ਜਿਹੜੀ ਪੱਗ ਆ, ਇਹ ਸਿੱਧੀ ਸਿੱਧੀ ਆਪਣੇ ਸਿੱਖਾਂ ਦੇ ਨਾਲ ਜੋੜ ਦਿੱਤੀ ਗਈ ਆ, ਹਨਾ, ਵੀ ਉਹ ਮੰਨਿਆ ਵੀ ਜਾਂਦਾ ਵੀ ਸਿੱਖਾਂ ਦੇ ਨਾਲ।
ਹੂੰ
ਈਵਨ ਕਿ ਪੱਗ ਤਾਂ ਮੁਸਲਮਾਨ ਵੀ ਬੰਨ੍ਹਦੇ ਹੈਗੇ ਆ, ਉਹ ਵੀ ਲਾਹ ਕੇ ਸਿੱਟ ਦਿੰਦੇ ਹੋਣਗੇ ਜਾਂ ਕੁਛ ਵੀ।
ਹੂੰ
ਉਦੋਂ ਆਪਾਂ
ਪਰ ਸਿੱਖਾਂ ਨੂੰ ਤਾਂ ਪੱਗ ਦਾ ਤਾਜ ਦੇਤਾ ਸੀ ਨਾ ਵੀ ਇਹ ਤੁਹਾਡੇ ਸਿਰਾਂ ਦਾ ਤਾਜ ਆ, ਇਸ ਪੱਗ ਦੇ ਪਿੱਛੇ ਤਾਂ ਅਸੀਂ ਸੀਸ ਕਟਵਾਤੇ, ਅਸੀਂ ਕੁਰਬਾਨੀਆਂ ਦੇਤੀਆਂ, ਚਰਖੜੀਆਂ ਤੇ ਚੜੇ ਗਏ, ਅਸੀਂ ਖੋਪੜੀਆਂ ਲਹਾਤੀਆਂ ਭਾਈ ਤਾਰੂ ਸਿੰਘ ਵਰਗਿਆਂ ਨੇ, ਤੇ ਅੱਜ ਇਹਨੂੰ ਪੈਰਾਂ ਦੇ ਵਿੱਚ ਰੋਲਿਆ ਜਾ ਰਿਹਾ, ਫਿਰ ਇਹਨੂੰ ਕੀ ਮੰਨੀਏ?
ਹਾਂਜੀ ਹਾਂਜੀ ਇਹੀ ਬਸ ਇਹੀ ਇਹ ਜੋ ਤੁਸੀਂ ਮੰਨ ਰਹੇ ਹੋ, ਜਿੰਨੇ ਵੀ ਆਪ ਤੁਸੀਂ ਐਗਜ਼ਾਮਪਲ ਦਿੱਤੇ ਆ, ਇਹ ਸਾਰੇ ਦੇ ਸਾਰੇ ਸਿੱਖ ਨਜ਼ਰੀਏ ਵਾਲੇ ਆ।
ਹੂੰ ਹੂੰ
ਸਿੱਖ ਨਜ਼ਰੀਆ ਇਹਨਾਂ ਨੂੰ ਦੇਖ ਰਿਹਾ ਵੀ ਇਹ ਬੇਅਦਬੀ ਹੋ ਗਈ ਆ।
ਹੂੰ
ਜੋ ਸੱਭਿਆਚਾਰ ਵਾਲਾ ਨਜ਼ਰੀਆ ਦੇਖੂਗਾ ਉਦੋਂ ਕਹੂਗਾ ਵੀ ਇਹ ਜਨੂੰਨ ਆ।
ਹੂੰ
ਇਹੀ ਬਸ ਇਹ ਇਹਨਾਂ ਗੱਲਾਂ ਦੇ ਵਿੱਚ ਸਿਰਫ ਦੋ ਫਰਕ ਆ। ਲੇਕਿਨ ਜਦੋਂ ਤੁਸੀਂ ਇਹ ਗੱਲ ਮੈਂ ਵੀ ਕਹਿਣਾ ਚਾਹਾਂਗਾ ਵੀ ਜਦੋਂ ਤੁਸੀਂ ਉਸ ਚੀਜ਼ ਨੂੰ ਪਹਿਨ ਰਹੇ ਹੋ ਤਾਂ ਧਿਆਨ ਰੱਖਣਾ ਚਾਹੀਦਾ ਵਾ ਵੀ ਕਿਸੇ ਵੀ ਟ੍ਰੈਡੀਸ਼ਨ ਦੀ ਜਾਂ ਤੁਸੀਂ ਸਿੱਖਾਂ ਦੀ ਪਗੜੀ ਪਹਿਨੀ ਹੋਈ ਆ ਜਾਂ ਬੰਨੀ ਹੋਈ ਆ ਤਾਂ ਉਹਦੀ ਕਿਤੇ ਨਾ ਕਿਤੇ ਬੇਅਦਬੀ ਨਾ ਹੋ ਜਾਏ, ਤਾਂ ਕਿ ਸਿੱਖਾਂ ਦੇ ਦਿਲਾਂ ਦੇ ਉੱਤੇ ਠੇਸ ਨਾ ਪਹੁੰਚੇ। ਸੋ ਉਹ ਗੱਲ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ।
ਹੂੰ
ਪਰ ਸੱਭਿਆਚਾਰ ਵਾਲੇ ਤੁਸੀਂ ਦੇਖ ਹੀ ਰਹੇ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਕੀ ਵਾਪਰ ਰਿਹਾ ਵਾ। ਪੰਜਾਬ ਪੰਜਾਬ ਨੂੰ ਕੀ ਬਣਾ ਕੇ ਪੇਸ਼ ਕੀਤਾ ਗਿਆ ਵਾ।
ਹੂੰ
ਪੰਜਾਬ ਨੂੰ ਜੇ ਵਰਲਡ ਲੈਵਲ ਤੇ ਦੇਖੋ ਵੀ ਭੰਗੜੇ ਵਾਲੇ ਆ, ਪਰ ਅਸੀਂ ਭੰਗੜੇ ਵਾਲੇ ਦਿਖਾਓ ਸਾਈ ਕਿੱਥੇ ਭੰਗੜੇ ਵਾਲੇ?
ਹੂੰ ਹੂੰ
ਸਾਡਾ ਭੰਗੜਾ ਤੇ ਚਰਖੜੀਆਂ ਤੇ ਪੈ ਰਿਹਾ ਨਾ, ਸਾਡਾ
ਸਿੱਖ ਸਿੱਖ ਧਰਮ ਦੇ ਵਿੱਚ ਸੱਭਿਆਚਾਰ ਭੰਗੜੇ ਦਾ ਕੋਈ ਮੇਲ ਨਹੀਂ ਹੈਗਾ, ਹੂੰ
ਕੋਈ ਮੇਲ ਨਹੀਂ ਹੈਗਾ ਜੀ। ਇਹ ਦੋਵੇਂ ਚੀਜ਼ਾਂ ਅਲੱਗ-ਅਲੱਗ ਆ। ਹਾਂ, ਸੱਭਿਆਚਾਰ ਕਿਰਤੀ ਕਰਦੇ ਆਏ ਕੁਛ ਸਾਰਾ ਕੁਛ, ਇਹ ਨਹੀਂ ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੈਗੇ ਵੀ ਇਹ ਚੀਜ਼ਾਂ ਦਾ ਚੱਲਦੀ ਆ ਰਹੀ ਆ।
ਹੂੰ ਹੂੰ ਹੂੰ
ਕਦੀ ਸਾਹਿਬਾ ਮਿਰਜ਼ਾ, ਹੀਰ ਵਗੈਰਾ ਇਹ ਚੱਲਦੀ ਆ ਰਹੀ ਆ। ਭਾਈ ਵੀਰ ਸਿੰਘ ਨੇ ਵੀ ਸੱਭਿਆਚਾਰ ਦੇ ਗੀਤਾਂ ਨੂੰ ਪ੍ਰਮੋਸ਼ਨ ਕੀਤਾ ਸੀਗਾ, ਪ੍ਰਮੋਟ ਕੀਤਾ ਸੀ ਆਪਦੀਆਂ ਅਖਬਾਰਾਂ ਦੇ ਵਿੱਚ, ਤੇ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ।
ਹੂੰ ਹੂੰ ਹੂੰ
ਲੇਕਿਨ ਸਿੱਖੀ ਇਹਨਾਂ ਚੀਜ਼ਾਂ ਤੋਂ ਅਲੱਗ ਆ, ਉਹ ਡਿਫਰੈਂਟ ਆ, ਦੂਜੇ ਪਾਸ ਪੱਖ 'ਚ ਖੜੀ ਹੋਈ ਆ।
ਹੂੰ ਹੂੰ
ਉਹ ਜੇ ਉਹਦਾ ਤਾਲਮੇਲ ਨਹੀਂ ਹੈਗਾ ਇਹਨਾਂ ਦੇ ਨਾਲ, ਉਹ ਚੀਜ਼ਾਂ ਛੱਡ ਕੇ ਉਹ ਸਿੱਖੀ 'ਚ ਆਇਆ ਜਾ ਸਕਦਾ ਮੈਨੂੰ ਲੱਗਦਾ ਜੀ।
ਹੂੰ ਹੂੰ ਫਿਰ ਪੱਗ ਦਾ ਕਨਫਲਿਕਟ ਕੀ ਹੈ?
ਪੱਗ ਦਾ ਵੀ ਜੇ ਬਸ ਇਹੀ ਆ ਵੀ ਜੇ ਤੁਸੀਂ ਬੰਨ ਰਹੇ ਹੋ, ਇਹ ਇਹ ਦੇਖੋ ਵੀ ਕਿਸੇ ਦੀ ਕਿਸੇ ਦੀ ਭਾਵਨਾ ਤੇ ਠੇਸ ਨਾ ਪਹੁੰਚੇ, ਸਿੱਖੀ ਸਿਧਾਂਤਾਂ ਤੋਂ ਪੱਗ ਉਲਟ ਨਾ ਜਾਵੇ ਜੇ ਤੁਸੀਂ ਪਹਿਨੀ ਹੋਈ ਆ।
ਹੂੰ ਹੂੰ
ਕਿਉਂਕਿ ਜੇ ਤੁਸੀਂ ਐਂ ਦੇਖ ਲਓ ਵੀ ਜੇ ਕੋਈ ਹਿੰਦੂ ਕਿਰਪਾਨ ਪਾ ਕੇ ਨੱਚਦਾ, ਕੋਈ ਵੀਡੀਓ ਵਾਇਰਲ ਹੋ ਜੇ ਤਾਂ ਸਿੱਖਾਂ ਦੀਆਂ ਭਾਵਨਾਵਾਂ ਤੇ ਠੇਸ ਪਹੁੰਚ ਜਾਂਦੇ ਕਿਰਪਾਨ।
ਜੇ ਨਜ਼ਰੀਏ ਦੇ ਹਿਸਾਬ ਨਾਲ ਦੇਖੀਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਪੰਨੇ ਪਾੜੇ ਗਏ, ਬਹੁਤ ਸਾਰੇ ਲੋਕ ਜਿਵੇਂ ਕ੍ਰਿਸਚਨਾਂ ਦੀ ਗੱਲ ਕਰੀਏ, ਉਹ ਤਾਂ ਕਹਿੰਦੇ ਵੀ ਇਹ ਤਾਂ ਇੱਕ ਕਿਤਾਬ ਆ, ਜਿਵੇਂ ਆਪਦੀ ਬਾਈਬਲ ਨੂੰ ਕਿਤਾਬ ਦੱਸਦੇ ਨੇਗੇ। ਉਹ ਬਹੁਤ ਸਾਰੇ ਲੋਕਾਂ ਦਾ ਨਜ਼ਰੀਆ ਤਾਂ ਗੁਰੂ ਗ੍ਰੰਥ ਸਾਹਿਬ ਵੀ ਉਹਨਾਂ ਦੇ ਲਈ ਕਿਤਾਬ ਆ, ਪਰ ਜਿਹੜੇ ਆਪਣੇ ਲੋਕਾਂ ਦੇ ਲਈ ਤਾਂ ਆਪਾਂ ਨੂੰ ਪਤਾ ਵੀ ਉਹ ਰੱਬ ਆ।
ਹਾਂਜੀ, ਇਹੀ ਗੱਲ ਇੱਥੇ ਆ ਗਈ ਨਾ। ਹੁਣ ਸਿੱਖ
ਫਿਰ ਨਜ਼ਰੀਏ ਦੇ ਹਿਸਾਬ ਨਾਲ ਤਾਂ ਫਿਰ ਇਹਨੂੰ ਛੱਡ ਦਿੱਤਾ ਜਾਵੇ।
ਹੁਣ ਐਵੇਂ ਕਿਵੇਂ ਛੱਡ ਦਿੱਤਾ ਜਾਵੇ ਜੀ?
ਹੂੰ
ਸਿੱਖ ਦਾ ਨਜ਼ਰੀਆ ਵੀ ਮੇਰਾ ਗੁਰੂ ਆ, ਮੇਰੇ ਗੁਰੂ ਦੀ ਬੇਅਦਬੀ ਹੋਈ ਤੇ ਮੈਨੂੰ ਮੇਰੀ ਮੈਨੂੰ ਕਿਸੇ ਵੀ ਹੱਦ ਤੱਕ ਜਾਣਾ ਪਊਗਾ ਤੇ ਮੈਂ ਜਾਊਂਗਾ, ਮੈਂ ਕਿਰਪਾਨ ਕੱਢ ਕੇ ਅਗਲੇ ਨੂੰ ਮਾਰ ਵੀ ਸਕਦਾ।
ਹੂੰ ਹੂੰ ਹੂੰ
ਪਿੱਛੇ ਜੇ ਆਪਣਾ ਹੋਇਆ ਵੀ ਹੈ ਕਾਂਡ ਵੀ ਉਹਨੇ ਮਾਰ ਦਿੱਤਾ ਸੀ ਜਾਂ ਸ਼ੰਭੂ ਬਾਰਡਰ ਤੇ ਹੋਇਆ, ਉਹ ਇੱਕ ਸਿੱਖ ਦੀ ਭਾਵਨਾ ਵੀ ਮੇਰੇ ਗੁਰੂ ਦੇ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ, ਪਰ ਉਹਨਾਂ ਲਈ ਨਾਰਮਲ ਗੱਲ ਆ, ਜਿਨ੍ਹਾਂ ਲਈ ਨਾਰਮਲ ਗੱਲ ਉਹ ਕਰ ਸਕਦੇ ਆ, ਪਰ ਸਿੱਖ ਨੇ ਆਪਦਾ ਉਹਨੂੰ ਪ੍ਰੋਟੈਕਟ ਕਰਨਾ ਨਾ, ਉਹਨੂੰ ਸਿਕਿਉਰ ਕਰਨਾ, ਤੇ ਉਹ ਕੱਢ ਸਕਦਾ ਕਿਰਪਾਨ।
ਹੂੰ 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 ਫਿਰ ਜੋ ਅੱਜ ਇਹ ਘਟਨਾ ਹੋਈ ਆ, ਜੋ ਇਹ ਵੀਡੀਓ ਵਾਇਰਲ ਹੋ ਰਿਹਾ ਹੈਗਾ, ਫਿਰ ਇਹਦੇ ਉੱਤੇ ਸਿੱਖ ਆਪਦਾ ਰੋਸ ਜ਼ਾਹਿਰ ਕਰਨ ਜਾਂ ਨਾ ਕਰਨ?
ਬਿਲਕੁਲ ਕਰਨ ਜੀ, ਉਹਨਾਂ ਦੀ ਪਹਿਚਾਣ ਉਹਨਾਂ ਨੇ ਕਰਨਾ ਵੀ ਆ, ਮੇਰੇ ਕਹੇ ਨਾ ਕਹੇ ਤੇ ਹਟਣਾ ਨਹੀਂ ਹੈ, ਪਰ ਕਰਨਾ ਬਣਦਾ ਵੀ ਆ ਕਿਉਂਕਿ ਉਹਨਾਂ ਦੀ ਪਹਿਚਾਣ ਹੈ।
ਹੂੰ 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 ਹੂੰ
ਤੇ ਉਹ ਉਹਨਾਂ ਨੂੰ ਚਾਹੀਦਾ, ਉਹੀ ਗੱਲ ਰਿਪੀਟ ਕਰੂੰਗਾ ਵੀ ਚਾਹੀਦਾ ਵੀ ਧਿਆਨ 'ਚ ਰੱਖਿਆ ਜਾਵੇ ਵੀ ਇਹਦੀ ਮਰਿਆਦਾ ਕੀ ਆ, ਇਹਨੇ ਕਿੱਦਾਂ ਸਜਾਉਣਾ।
ਹੂੰ ਹੂੰ ਖਾਸ ਤੌਰ ਤੇ ਅਕਸਰ ਪੱਗ ਨੂੰ ਫਿਲਮਾਂ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਜਿਹੜਾ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈਗਾ, ਟਰੋਲ ਕੀਤਾ ਜਾ ਰਿਹਾ ਹੈਗਾ, ਜਿਸ ਤਰੀਕੇ ਦੇ ਨਾਲ ਆਪਾਂ ਦੇਖੀਏ ਹੁਣ ਪੰਜਾਬੀ ਫਿਲਮਾਂ ਨੂੰ ਲੈ ਕੇ ਪਿੱਛੇ ਜੇ ਬਹੁਤ ਵਿਵਾਦ ਖੜਾ ਹੋਇਆ ਸੀਗਾ, ਜੋ ਕਰੈਕਟਰ ਸਰਦਾਰਾਂ ਦੇ ਪੇਸ਼ ਕੀਤੇ ਜਾ ਰਹੇ ਨੇ ਉਈ ਉਈ ਕਰਕੇ ਹਨਾ, ਜਾਂ ਜਸਵਿੰਦਰ ਭੱਲਾ ਨੇ ਪਹਿਲਾਂ ਆਪਦੇ ਕਰੈਕਟਰਾਂ ਦੇ ਵਿੱਚ ਉਹ ਚੀਜ਼ਾਂ ਕੀਤੀਆਂ, ਕੀ ਉਹ ਵੀ ਸਹੀ ਨੇ?
ਉਹ ਦੇਖੋ, ਸਿੱਖ ਪੰਥ ਦਾ ਜਿਹੜਾ ਟ੍ਰੈਡੀਸ਼ਨ ਹੈ ਉਹ ਝਾਕੀ ਆ ਦਿਖਾਵੇ ਤੇ ਨਹੀਂ ਆ, ਉਹ ਸਾਖੀ ਤੇ ਡਿਪੈਂਡ ਆ।
ਹੂੰ
ਸਾਖੀ ਦੇ ਵਿੱਚ ਕੁਝ ਹੋਰ ਚੀਜ਼ਾਂ ਵਾਪਰਦੀਆਂ, ਜਨਮ ਸਾਖੀਆਂ ਮਹਾਰਾਜ ਨੇ ਲਿਖਾਈਆਂ, ਉਹ ਕੋਈ ਐਵੇਂ ਨਹੀਂ ਲਿਖਾ ਦਿੱਤੀਆਂ, ਮਹਾਰਾਜ ਨੇ ਆਪ ਲਿਖਾਈਆਂ। ਪਰ ਹੁਣ ਕੀ ਆ, ਡਰਾਮੇ ਬਣਾ ਕੇ ਪੇਸ਼ ਮਹਾਰਾਜ ਚਾਹੁੰਦੇ ਤਾਂ ਉਦੋਂ ਵੀ ਡਰਾਮੇ ਕਰਵਾ ਸਕਦੇ ਸੀ, ਪਰ ਨਹੀਂ ਹੋਏ।
ਹੂੰ
ਉਹ ਹੁਣ ਜਿਹੜਾ ਵਾ ਇਹ ਚੱਲ ਰਹੀਆਂ ਵਾ ਚੀਜ਼ਾਂ, ਫਿਲਮਾਂ ਵਗੈਰਾ ਜਾਂ ਮਸਤਾਨੇ ਫਿਲਮ, ਵਿਰੋਧ ਹੋਣ ਦਾ ਕਾਰਨ ਇਹੀ ਸੀਗਾ ਵੀ ਸਿੱਖ ਜਿਹੜੇ ਆ ਉਹ ਸਾਖੀ ਤੇ ਡਿਪੈਂਡ ਕਰਦੇ, ਝਾਕੀ ਤੇ ਡਿਪੈਂਡ ਨਹੀਂ ਕਰਦੇ। ਸੋ ਇਹ ਜਿਹੜੀਆਂ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਆ, ਸਿੱਖ ਨਜ਼ਰੀਏ ਤੋਂ ਬਿਲਕੁਲ ਹੀ ਗਲਤ ਆ, ਉਲਟ ਹੋਇਆ।
ਹੂੰ ਹੂੰ
ਸੋ ਇਸ ਪ੍ਰਕਾਰ ਇਹਨੂੰ ਦੇਖਣਾ ਚਾਹੀਦਾ।
ਇਹ ਫਿਰ ਗਲਤ ਹੋ ਕਿਉਂ ਰਿਹਾ, ਇਹਦਾ ਪਿੱਛੇ ਕਾਰਨ ਕੀ ਮੰਨਦੇ ਹੋ?
ਇਹੀ ਪਪੂਲੈਰਿਟੀ ਜਾਂ ਮੈਨੂੰ ਵੱਧ ਵਿਊ ਚਾਹੀਦੇ ਆ, ਮੈਨੂੰ ਜ਼ਿਆਦਾ ਲੋਕ ਪਛਾਣਨ, ਮੇਨ ਰੀਜ਼ਨ ਇਹੀ ਹੁੰਦਾ। ਹੋਰ ਕੀ ਲੋੜ ਹੈ ਕਿਸੇ ਨੂੰ ਨੱਚਣ ਟੱਪਣ?
ਕਿ ਸਾਡੀਆਂ ਇੰਨੀਆਂ ਸੰਸਥਾਵਾਂ ਗੀਆਂ, ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਸਾਰੇ ਸਿਰ ਝੁਕਾਉਣੇ ਆ, ਕਿ ਉਹ ਉਹਨਾਂ ਵੱਲ ਐਕਸ਼ਨ ਨਹੀਂ ਲੈਂਦੇ ਗੇ?
ਉਹ ਆਪਦੇ ਵੱਲ ਐਕਸ਼ਨ ਲੈਣ ਤਾਂ ਫਿਰ ਉਹ ਦੂਜਿਆਂ ਵੱਲ ਲੈਣਗੇ ਨਾ, ਪਹਿਲਾਂ ਆਪਣਾ ਆਪ ਸੁਧਾਰਨਗੇ, ਫਿਰ ਅਗਲੇ ਅਗਲਿਆਂ ਨੂੰ ਉਹਨਾਂ ਦੇ ਆਪ ਦੀਆਂ ਕਮੀਆਂ।
ਹੂੰ ਹੂੰ
ਸਿੱਧੀ ਗੱਲ ਹੈ ਇਹ, ਕੋਈ ਆਪਣੇ ਵੀ ਲੁਕੀ ਗਈ ਹੋਈ ਗੱਲ ਨਹੀਂ ਹੈਗੀ।
ਹੂੰ
ਸਰਕਾਰਾਂ ਦਾ ਸਰਕਾਰਾਂ ਦਾ ਹੱਥ ਆ ਵੀ ਇੱਕ ਹਿਸਾਬ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਸਰਕਾਰਾਂ ਚਲਾ ਰਹੀਆਂ।
ਅੱਛਾ।
ਜਿਹੜਾ ਦੇਖਣ 'ਚ ਮਿਲ ਰਿਹਾ ਵੀ ਜਿੱਦਾਂ ਦੇ ਚਾਹੁੰਦੇ ਆ ਹੁਕਮਨਾਮੇ ਸਾਹਿਬ ਕਢਵਾ ਦਿੰਦੇ ਆ ਤੇ ਜਿੱਦਾਂ ਦਾ ਚਾਹੁੰਦੀ ਆ ਗੱਲਾਂ ਬਾਤਾਂ ਹੋ ਜਾਂਦੀਆਂ।
ਹੂੰ ਹੂੰ
ਪਰ ਸਾਨੂੰ ਇਹ ਦੇਖਣਾ ਪਊਗਾ ਵੀ ਅਕਾਲ ਤਖਤ ਦੀ ਅਹਿਮੀਅਤ ਕੀ ਆ, ਸਰਬੱਤ ਖਾਲਸੇ ਦੀ ਅਹਿਮੀਅਤ ਕੀ ਆ।
ਹੂੰ
ਤੁਸੀਂ ਇਹ ਚੀਜ਼ ਵੱਲ ਨਜ਼ਰ ਮਾਰੋ ਵੀ ਕਿੰਨਾ ਚਿਰ ਹੋ ਗਿਆ ਵੀ ਅਕਾਲ ਤਖਤ ਸਾਹਿਬ ਤੇ ਕਦੀ ਸਰਬੱਤ ਖਾਲਸਾ ਨਹੀਂ ਹੋਇਆ।
ਹੂੰ
ਸਾਡੀ ਟ੍ਰੈਡੀਸ਼ਨ ਦੇ ਵਿੱਚ ਸੀਗਾ ਵੀ ਜਦੋਂ ਵੀ ਪੰਥ ਤੇ ਕੋਈ ਭੀੜਾਂ ਬਣਦੀਆਂ ਸੀਗੀਆਂ ਤੇ ਉਦੋਂ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਹੁੰਦਾ ਸੀਗਾ, ਤੇ ਉਹ ਸਰਬੱਤ ਖਾਲਸਾ ਜੇ ਕੀਤਾ ਤਾਂ ਚੱਬੇ ਪਹੁੰਚ ਗਿਆ।
ਹੂੰ ਹੂੰ ਹੂੰ
ਪਰ ਅੱਜ ਤੱਕ ਇਹ ਹੋਇਆ ਸੀਗਾ ਕਦੀ ਵੀ ਅਕਾਲ ਤਖਤ ਤੋਂ ਬਗੈਰ ਕਿਤੇ ਹੋਰ ਕਿਤੇ ਸਰਬੱਤ ਖਾਲਸਾ?
ਪਰ ਉਹ ਕਹਿੰਦੇ ਸਰ ਸਰਬੱਤ ਖਾਲਸਾ ਬੁਲਾਈਏ ਕਿਵੇਂ, ਪੰਥ ਇਕੱਠ ਲੋਕ ਇਕੱਠੇ ਨਹੀਂ ਹੋ ਰਹੇ, ਇੱਥੇ ਤਾਂ ਦਲ ਬਹੁਤ ਬਣ ਚੁੱਕੇ ਆ।
ਦਲ ਇਕੱਠੇ ਹੋਣਗੇ ਜੀ। ਦੇਖੋ, ਮੈਂ ਕਹਿੰਦੇ ਪਿਆਰ ਦੀ ਭਾਸ਼ਾ ਹਰੇਕ ਸਮਝਦਾ, ਬੰਦਾ ਕੀ ਜਾਨਵਰ ਵੀ ਸਮਝ ਜਾਂਦਾ।
ਹੂੰ ਹੂੰ
ਗੱਲ ਇਹ ਵੀ ਤੁਸੀਂ ਪਿਆਰ ਦੀ ਭਾਸ਼ਾ ਦੇ ਨਾਲ ਆਪ ਤੁਸੀਂ ਚੰਗੇ ਹੋ ਕੇ ਫਿਰ ਬੁਲਾਓ।
ਹੂੰ
ਤੁਸੀਂ ਆ ਇੱਕ ਪਾਸੇ ਆਪਦੀਆਂ ਸਰਕਾਰਾਂ ਨਾਲ ਯਾਰੀਆਂ ਪਾਉਣੀਆਂ, ਫਿਰ ਦਲ ਪੰਥ ਨੂੰ ਸੱਦੋਗੇ, ਉਹ ਕਿਵੇਂ ਆਉਣਗੇ?
ਹੂੰ
ਉਹਨਾਂ ਦਾ ਤੇ ਆਪ ਉਹਨਾਂ ਦੀ ਖਾਲਸਾ ਅਕਾਲ ਪੁਰਖ ਦੀ ਫੌਜ ਆ, ਉਹ ਤਾਂ ਫਿਰ ਆਜ਼ਾਦ ਆ, ਉਹ ਤਾਂ ਹੁਣ ਵੀ ਰਾਜ ਕਰ ਰਹੇ ਆ, ਉਹਨਾਂ ਦੇ ਮਨਾਂ 'ਚ ਵਿੱਚ ਆਜ਼ਾਦ ਆ।
ਹੂੰ
ਹੁਣ ਇਹਨਾਂ ਨੇ ਆਜ਼ਾਦੀ ਕੀ ਸਮਝ ਲਈ ਵੀ ਇੱਕ ਵੀ ਇੱਕ ਖਿੱਤੇ ਨੂੰ ਆਜ਼ਾਦੀ ਸਮਝ ਲਈ, ਪਰ ਵੀ ਕਿਸੇ ਸਿੱਖ ਨੂੰ, ਸਿੰਘ ਨੂੰ, ਨਿਹੰਗ ਸਿੰਘ ਨੂੰ ਪੁੱਛੋਗੇ ਵੀ ਤੁਸੀਂ ਗੁਲਾਮ, ਉਹ ਕਹਿਣਗੇ ਵੀ ਖਾਲਸਾ ਅਕਾਲ ਪੁਰਖ ਦੀ ਫੌਜ ਆ, ਅਸੀਂ ਆਜ਼ਾਦ ਫੌਜ ਆ।
ਹੂੰ ਹੂੰ
ਕਿਸੇ ਕੋਈ ਨਿਹੰਗ ਸਿੰਘ ਜੇਲ੍ਹ ਦੇ ਵਿੱਚ ਬੰਦ ਹੋਵੇ ਨਾ, ਉਹਨੂੰ ਪੁੱਛੋ ਤੇ ਉਹ ਕਹੂਗਾ ਮੈਂ ਆਜ਼ਾਦ ਫੌਜ ਆ।
ਹੂੰ
ਕਿਉਂ? ਕਿਉਂਕਿ ਉਹਦੀ ਸੋਚ ਆਜ਼ਾਦ ਆ। ਸਭ ਤੋਂ ਮੇਨ ਹੁੰਦਾ ਵੀ ਸੋਚ ਆਜ਼ਾਦ ਹੋਣੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਜੇਲ੍ਹ ਦੇ ਵਿੱਚ ਰਹੇ ਆ, ਹਨਾ, ਪਰ ਉਹ ਇਹਦਾ ਮਤਲਬ ਇਹ ਤਾਂ ਨਹੀਂ ਕਿ ਗੁਲਾਮ ਹੋ ਗਏ ਸੀ, ਆਜ਼ਾਦ ਸੀ, ਉਹਨਾਂ ਜੰਗਾਂ ਵੀ ਲੜੀਆਂ, ਸਾਰਾ ਕੁਝ ਕੀਤਾ।
ਹੂੰ ਹੂੰ
ਸੋ ਇਹ ਇਹ ਗੱਲਾਂ ਇੱਦਾਂ ਹੁੰਦੀਆਂ।
ਫਿਰ ਆਹ ਬੰਦੀ ਸਿੰਘਾਂ ਵੇਲੇ ਕਿਉਂ ਇਹ ਚੀਜ਼ ਦਾ ਪ੍ਰਚਾਰ ਕੀਤਾ ਜਾ ਰਿਹਾ? ਦੇਖੋ ਜੀ, ਅਸੀਂ ਆਜ਼ਾਦ ਮੁਲਕ ਦੇ ਵਿੱਚ ਵੀ ਅਸੀਂ ਗੁਲਾਮੀ ਕੱਟ ਰਹੇ ਹਾਂ, ਸਾਨੂੰ ਹੱਕ ਨਹੀਂ ਮਿਲ ਰਹੇ, ਸਜ਼ਾ ਪੂਰੀਆਂ ਹੋ ਗਈਆਂ ਤਾਂ ਵੀ ਜੇਲ੍ਹਾਂ ਦੇ ਵਿੱਚ ਬੰਦ ਰੱਖੇ ਹੋਏ ਆ ਸਾਡੇ ਸਿੰਘ, ਫਿਰ ਉੱਥੇ ਇਹ ਗੱਲਾਂ ਕਿਉਂ ਹੁੰਦੀਆਂ?
ਦੇਖੋ, ਇਹ ਜਦੋਂ ਨਾ ਸੰਤਾਲੀ ਦੇ ਵਿੱਚ ਆਜ਼ਾਦੀ ਮਿਲੀ ਤੇ ਕਹਿੰਦੇ ਵੀ ਸਿੱਖਾਂ ਦੇ ਨਾਲ ਇਹ ਕਿਹਾ ਗਿਆ ਸੀ ਸਿੱਖਾਂ ਨੂੰ ਵੀ ਤੁਹਾਨੂੰ ਵੱਧ ਹੱਕ ਦਿੱਤੇ ਜਾਣਗੇ ਜਾਂ ਤੁਹਾਨੂੰ ਪ੍ਰਾਇਓਰਟੀ ਦਿੱਤੀ ਜਾਊਗੀ।
ਹੂੰ ਹੂੰ
ਉਹ ਸੁਭਾਸ਼ ਚੰਦਰ ਬੋਸ ਹੋਣਾ ਜਾਂ ਇਹਨਾਂ ਨੇ ਗੇਮ ਖੇਡੀ ਤੇ ਉਹਦੇ ਬਾਅਦ ਉਹ ਸਿੱਖਾਂ ਦੇ ਨਾਲ ਹੋਇਆ ਨਹੀਂ, ਜੋ ਉਹਦਾ ਆਪਾਂ ਅੱਗੇ ਇਲਜ਼ਾਮ ਦੇ ਸਕਦੇ ਹਾਂ ਵੀ ਉੱਨੀ ਸੌ ਚੁਰਾਸੀ ਜੋ ਵਾਪਰਿਆ, ਜੋ ਸੰਤਾਂ ਨੇ ਅਨੰਦਪੁਰ ਸਾਹਿਬ ਵਾਲੇ ਮਤੇ ਚੱਕੇ, ਤੇ ਉਹਦੋਂ ਬਾਅਦ ਇਹ ਚੀਜ਼ਾਂ ਵਾਪਰਦੀਆਂ ਵੀ ਸਾਨੂੰ ਪਿੱਛੇ ਰੱਖਿਆ ਜਾ ਰਿਹਾ, ਕਿਉਂਕਿ ਸਾਡੀਆਂ ਕੁਰਬਾਨੀਆਂ ਜ਼ਿਆਦੀਆਂ ਵਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ
ਅਠਾਨਵੇਂ ਪਰਸੈਂਟ ਜਾਂ ਬਾਨਵੇਂ ਚ ਨੱਬੇ ਪਰਸੈਂਟ ਵੀ ਬਹੁਤ ਹੁੰਦੀਆਂ, ਵੀ ਇੱਕ ਦੋ ਪਰਸੈਂਟ ਹੋਣ ਦੇ ਬਾਵਜੂਦ ਵੀ ਅਸੀਂ ਨੱਬੇ ਪਰਸੈਂਟ ਕੁਰਬਾਨੀਆਂ ਦੇ ਰਹੇ ਹਾਂ, ਇਹ ਚੀਜ਼ਾਂ ਬਹੁਤ ਆ। ਤੇ ਲੇਕਿਨ ਉਹ ਹੱਕ ਸਾਨੂੰ ਨਹੀਂ ਦਿੱਤੇ ਜਾ ਰਹੇ। ਪਰ ਇਹ ਤੁਸੀਂ ਇਹ ਦੇਖੋ ਵੀ ਦੋ ਪ੍ਰਕਾਰ ਦੀ ਸੋਚ ਹੁੰਦੀ ਹੈ, ਇੱਕ ਹੁੰਦੀ ਹੈ ਰਾਜਸੀ, ਇੱਕ ਹੁੰਦੀ ਧਰਮੀ।
ਹੂੰ
ਜਿਹਨੇ ਧਰਮੀ ਸੋਚ ਅਪਣਾ ਲਈ ਉਹਨੂੰ ਰਾਜ ਰਾਜ ਸੱਤਾ ਦੇ ਨਾਲ ਕੋਈ ਮਤਲਬ ਨਹੀਂ ਰਹੂਗਾ। ਪਰ ਅੱਜ ਦੇ ਸਿੱਖ ਜਿਹੜੇ ਉਹਨਾਂ ਦੀ ਰਾਜਸੀ ਬਿਰਤੀ ਜ਼ਿਆਦਾ ਹੋ ਗਈ ਆ, ਉਹਨਾਂ ਦਾ ਧਿਆਨ ਆਪਦੇ ਖੇਤਰ ਵੱਲ ਜਾਂ ਆਪਦੀਆਂ ਹੱਕਾਂ ਵੱਲ ਜ਼ਿਆਦਾ ਹੋ ਗਿਆ, ਪਰ ਧਰਮ ਦੇ ਨਾਲ ਘੱਟ ਜੁੜੇ ਆ।
ਹੂੰ ਹੂੰ
ਸੋ ਇਹ ਗੱਲ ਨੂੰ ਥੋੜ੍ਹਾ ਧਿਆਨ ਦੇਣ ਯੋਗ ਆ ਵੀ ਤੁਸੀਂ ਪਹਿਲਾਂ ਧਰਮ ਨਾਲ ਜੁੜੋ, ਰਾਜ ਤਾਂ ਆਪਾਂ ਧਰਮ ਬਿਨਾਂ ਨਹੀਂ ਰਾਜ ਚਲੇ ਹਾਂ, ਇਹ ਗੱਲ ਹੋਊਗੀ,
ਹੂੰ ਹੂੰ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਅੱਜ ਜੋ ਕੁਝ ਜਿਵੇਂ ਇਲਜ਼ਾਮ ਲੱਗਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਜਥੇਬੰਦੀ ਤਿਆਰ ਕੀਤੀ ਸੀਗੀ, ਪਰ ਉਹ ਅੱਜ ਰਾਜ ਦੇ ਵੱਲ ਜ਼ਿਆਦਾ ਵੱਧ ਗਈ, ਧਰਮ ਦੇ ਵੱਲ ਘੱਟ ਆ।
ਧਰਮ ਦੇ ਵੱਲ ਘੱਟ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਤੇ ਇਹ ਜਿਹਨੇ ਵਿਚਾਰ ਆਪਣੇ, ਇਹ ਆਪਣੇ ਨਿੱਜੀ ਵਿਚਾਰ ਹਨਾ, ਮੇਰੇ ਆਪਣੇ ਨਿੱਜੀ ਵਿਚਾਰ ਆ, ਇਹ ਆਪਣਾ ਕਿਸੇ ਵੀ ਸੰਸਥਾ ਤੋਂ ਆਪਾਂ ਪ੍ਰਭਾਵਿਤ ਹੋ ਕੇ ਨਹੀਂ ਗੱਲ ਕਰੇ।
ਹੂੰ
ਉਹ ਹਰੇਕ ਸਿੱਖ ਦੇ ਆਪਣੇ ਨਿੱਜੀ ਵਿਚਾਰ, ਕੋਈ ਬੋਲ ਦਿੰਦਾ ਕੋਈ ਨਹੀਂ ਬੋਲਦਾ, ਵੱਖਰੀ ਗੱਲ ਹੁੰਦੀ ਹੈ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।